ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਆਪਾਂ ਤੁਹਾਨੂੰ ਜਿਹੜੇ ਆਪਾਂ ਜਿਹੜਾ ਆ ਅਗਸਤ ਮਹੀਨਾ ਜਾ ਰਿਹਾ ਆ, ਲਗਭਗ ਖਤਮ ਹੋ ਰਿਹਾ ਆ, ਤੇ ਇਹਦੇ ਵਿੱਚ ਆਪਾਂ ਜਿਹੜੀਆਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਜਿਹੜੀਆਂ ਉਹ ਉਗਾ ਸਕਦੇ ਆ, ਉਹ ਤੁਹਾਨੂੰ ਦੱਸਾਂਗੇ। ਕਿਉਂਕਿ ਆਹ ਜਿਹੜਾ ਮੌਸਮ ਆ, ਇਹ ਨਾ ਤੇ ਜ਼ਿਆਦਾ ਹਾਲੇ ਠੰਡ ਆਉਣੀ ਆ, ਹਾਲੇ ਠੰਡ ਆਉਣ ਵਿੱਚ ਟਾਈਮ ਆ, ਅਤੇ ਆਹ ਵਾਲਾ ਮਹੀਨਾ ਜਿਹੜਾ ਆ, ਇਹ ਗਰਮੀ ਜਿਹੜੀ ਆ ਹੁਣ ਹੌਲੀ ਹੌਲੀ ਜਿਹੜੀ ਆ ਘਟਣੀ ਸ਼ੁਰੂ ਹੋ ਜਾਣੀ ਆ। ਪੰਦਰਾਂ ਵੀਹ ਦਿਨ ਤੱਕ ਜਿਹੜਾ ਆ ਗਰਮੀ ਦਾ ਫਰਕ ਸ਼ੁਰੂ ਹੋ ਜਾਣਾ ਪੈਣਾ। ਅਤੇ ਆਪਾਂ ਜਿਹੜੀ ਆ ਹੁਣ ਇਹ ਮਿੱਡ ਵਾਲਾ ਜਿਹੜਾ ਟਾਈਮ ਆ ਵੀ ਜਿਹੜੀਆਂ ਗਰਮੀ ਵਾਲੀਆਂ ਸਬਜ਼ੀਆਂ ਵਾ, ਉਹ ਵੀ ਹੁਣ ਤੁਸੀਂ ਜਿਹੜੀ ਦੇਖ ਸਕਦੇ ਹੋ ਵੀ ਘੱਟ ਗਈਆਂ ਆ, ਅਤੇ ਹੁਣ ਸਿਆਲ ਵਾਲੀਆਂ ਸਬਜ਼ੀਆਂ ਹਾਲੇ ਆਪਾਂ ਲਾ ਨਹੀਂ ਸਕਦੇ ਕਿਉਂਕਿ ਹਾਲੇ ਗਰਮੀ ਆ। ਇਸ ਕਰਕੇ ਆਪਾਂ ਥੋੜ੍ਹੀ ਜਿਹੜੀ ਗਰਮੀ ਸਹਾਰ ਸਕਦੀਆਂ ਸਬਜ਼ੀਆਂ ਅਤੇ ਉਹ ਆਪਾਂ ਲਾਵਾਂਗੇ, ਜੋ ਕਿ ਵੀਹ ਪੱਚੀ ਦਿਨ ਵਿੱਚ ਤਿਆਰ ਹੋ ਜਾਂਦੀ ਸਬਜ਼ੀ, ਅਤੇ ਆਪਾਂ ਉਹਨੂੰ ਫਿਰ ਤਾਜ਼ੀ ਸਬਜ਼ੀ ਜਿਹੜੀ ਆ ਉਹ ਖਾ ਸਕਦੇ ਹਾਂ। ਫਿਰ ਆਪਾਂ ਇਹਨੂੰ ਜਿਹੜੀ ਆ ਕੁੱਟ ਕੇ, ਵੱਢ ਕੇ ਅਤੇ ਫਿਰ ਆਪਾਂ ਇਹੋ ਜਗ੍ਹਾ 'ਤੇ ਜਿਹੜੀ ਆ ਸਿਆਲ ਵਾਲੀਆਂ ਸਬਜ਼ੀਆਂ ਵੀ ਲਾ ਸਕਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਆਜੋ ਤੁਹਾਨੂੰ ਨਾਲ ਨਾਲ ਵੀਡੀਓ ਬਣਾਉਂਦੇ ਹਾਂ, ਨਾਲ ਨਾਲ ਦੱਸਦੇ ਹਾਂ ਆਪਾਂ ਕਿਹੜੀ ਸਬਜ਼ੀ ਲਾਉਣੀ ਆ ਅਤੇ ਕਰਦੇ ਹਾਂ ਉਹਦੇ ਵਾਸਤੇ ਵੀ ਜਗ੍ਹਾ ਤਿਆਰ। ਹਾਂਜੀ, ਆਹ ਆਪਣਾ ਸਬਜ਼ੀਆਂ ਵਾਸਤੇ ਆਪਾਂ ਜਗ੍ਹਾ ਘਰ ਵਿੱਚ ਰੱਖੀ ਹੋਈ ਆ ਥੋੜ੍ਹੀ ਜਿਹੀ। ਹਾਂਜੀ, ਅਤੇ ਤੋਰੀਆਂ ਹਾਲੇ ਲੱਗ ਰਹੀਆਂ, ਇਸ ਕਰਕੇ ਇਹ ਹਾਲੇ ਚੱਲਣ ਡਿਆ ਕੰਮ। ਅਤੇ ਆਹ ਆਪਣੀ ਜਗ੍ਹਾ ਜਿਹੜੀ ਇਹ ਵਿਹਲੀ ਹੋਈ ਆ, ਇਹ ਵਿਹਲੀ ਤਾਂ ਹੋਈ ਆ ਵੀ ਜ਼ਿਆਦਾ ਬਾਰਿਸ਼ਾਂ ਦਾ ਕਰਕੇ ਇੱਥੇ ਕੱਦੂ ਦੀਆਂ ਵੇਲਾਂ ਸੀ ਅਤੇ ਉਹ ਵੀ ਨਹੀਂ ਲੱਗ ਰਹੇ, ਉਹ ਆਪਾਂ ਪੁੱਟ ਦਿੱਤੀਆਂ ਆ। ਕੁਛ ਕਰੇਲਿਆਂ ਦੀਆਂ ਵੱਲਾਂ ਸੀ, ਉਹ ਵੀ ਤੁਹਾਨੂੰ ਪਤਾ ਜ਼ਿਆਦਾ ਪਾਣੀ ਨਾਲ ਕਰੇਲੇ ਜਿਹੜੇ ਆ ਨਹੀਂ ਲੱਗਦੇ, ਖਰਾਬ ਹੋ ਜਾਂਦੇ ਆ, ਉਹ ਵੀ ਆਪਾਂ ਪੁੱਟਤੀਆਂ। ਅਤੇ ਕੁਛ ਜਿਹੜੇ ਆ ਹਰੀਆਂ ਮਿਰਚਾਂ ਦੇ ਬੂਟੇ ਸਨ ਅਤੇ ਉਹ ਵੀ ਆਪਾਂ ਜਿਹੜੇ ਆ ਕੁਝ ਉਹ ਵੀ ਪੁੱਟ ਦਿੱਤੇ ਆ, ਕਿਉਂਕਿ ਉਹ ਵੀ ਨਹੀਂ ਲੱਗ ਰਹੀਆਂ ਸੀ। ਅਤੇ ਆਹ ਆਪਾਂ ਇੱਕ ਬੂਟਾ ਰੱਖਿਆ ਆ ਮਿਰਚਾਂ ਦਾ, ਚਲੋ ਕਿਸੇ ਵੇਲੇ ਕੋਈ ਲੱਥੂਗੀ ਤੇ ਖਾ ਲਿਆ ਕਰਾਂਗੇ ਰੋਟੀ ਨਾਲ। ਹਰੀ ਮਿਰਚਾਂ ਦੇ ਖਾਣੀ ਚਾਹੀਦੀ ਆ, ਅੱਖਾਂ ਦੀ ਵੀ ਰੋਸ਼ਨੀ ਵਾਸਤੇ ਵੀ ਵਧੀਆ ਹੁੰਦੀ ਆ। ਹਾਂਜੀ, ਆਪਾਂ ਕਰ ਦਿੱਤਾ ਆ ਜੀ ਆਪਣਾ ਕੰਮ ਚਾਲੂ। ਹੁਣ ਆ ਤਿਆਰ ਕਰਾਂਗੇ ਸਬਜ਼ੀ ਵਾਸਤੇ ਆਪਣੀ ਜਗ੍ਹਾ। ਇਹ ਆੜਾ ਘਾਹ ਤੁਹਾਨੂੰ ਤੁਸੀਂ ਦੇਖ ਰਹੇ ਹੋਗੇ ਵੀਡੀਓ ਵਿੱਚ ਕਿ ਬਾਰਿਸ਼ਾਂ ਦਾ ਕਰਕੇ ਜਿਹੜਾ ਹੈ ਕਾਫੀ ਘਾਹ ਹੋਇਆ ਵਾ, ਅਤੇ ਉਹ ਜਗ੍ਹਾ ਹਾਲੇ ਜਿਹੜੀ ਆ ਉਹ ਥੋੜ੍ਹੀ ਜ਼ਿਆਦਾ ਗਿੱਲੀ ਸੀ। ਆਹ ਥੋੜ੍ਹੀ ਜਿਹੀ ਜਗ੍ਹਾ ਉੱਚੀ ਸੀ ਅਤੇ ਥੋੜ੍ਹਾ ਜਿਹਾ ਸਹੀ ਸੀ, ਬੱਤਰ ਦਾ ਥਾਂ ਸੀ। ਅਤੇ ਇਸ ਇੰਨੀ ਕੁ ਜਗ੍ਹਾ 'ਚ ਆਪਾਂ ਸਬਜ਼ੀਆਂ ਵੀ ਹਾਲੇ ਇੰਨੀ ਕੁ ਜਗ੍ਹਾ 'ਚ ਲਾਉਣੀਆਂ ਜਿੰਨੀਆਂ ਕੁ ਆਪਾਂ ਸਬਜ਼ੀਆਂ ਲਾਉਣੀਆਂ ਵਾ। ਅਤੇ ਇਹਨੂੰ ਆਪਾਂ ਜਿਹੜਾ ਸਫਾਈ ਕੀਤੀ ਆ, ਅਤੇ ਆਹ ਵੇਖੋ ਘਾਹ ਜਿਹੜਾ ਵਾ ਆਪਾਂ ਇਹ ਜਿਹੜਾ ਖੋਦ ਲਿਆ ਵਾ ਅਤੇ ਇਹਦੀ ਗੁਡਾਈ ਕੱਲ੍ਹ ਕੀਤੀ ਸੀ, ਇਹਨੂੰ ਇੱਕ ਧੁੱਪ ਲੱਗ ਗਈ ਆ, ਅਤੇ ਹੁਣ ਵੀ ਆ ਥੋੜ੍ਹੀ ਜਿਹੀ ਇਹਦੀ ਗੁਡਾਈ ਕਰਕੇ ਫਿਰ ਥੋੜ੍ਹਾ ਚਿਰ ਇਹਨੂੰ ਦੋ ਚਾਰ ਘੰਟੇ ਹੋਰ ਧੁੱਪ ਲਵਾ ਕੇ ਅਤੇ ਫਿਰ ਆਪਾਂ ਇਹਦੀਆਂ ਖੇਲਾਂ ਬਣਾ ਕੇ ਅਤੇ ਫਿਰ ਆਪਾਂ ਜਿਹੜੀ ਆ ਉਹ ਲਾਵਾਂਗੇ ਸਬਜ਼ੀ। ਮੈਂ ਤੁਹਾਨੂੰ ਦੱਸਾਂ ਕਿਹੜੀ ਕਿਹੜੀ ਸਬਜ਼ੀ ਆਪਾਂ ਲਾਉਣੀ ਆ ਅਤੇ ਜਿਹੜੀ ਜਲਦੀ ਤਿਆਰ ਹੋ ਜਾਂਦੀ ਆ ਅਤੇ ਆਪਣੇ ਖਾਣ ਵਾਸਤੇ ਵਧੀਆ ਰਹਿੰਦੀ ਆ ਤਾਜ਼ੀ ਸਬਜ਼ੀ। ਕਿਉਂਕਿ ਚਲੋ ਸਬਜ਼ੀਆਂ ਤਾਂ ਆ ਜਾਂਦੀਆਂ ਬਾਜ਼ਾਰ ਵਿੱਚ ਵੀ, ਲੇਕਿਨ ਤੁਹਾਨੂੰ ਪਤਾ ਬੜੇ ਤਰੀਕੇ ਦੀਆਂ ਸਬਜ਼ੀਆਂ ਆਉਂਦੀਆਂ ਵਾ, ਘਰ ਦੀ ਸਬਜ਼ੀ ਨਾਲ ਦੀ ਰੀਸ ਨਹੀਂ ਹੈਗੀ। ਇਸ ਕਰਕੇ ਆਪਾਂ ਜਿਹੜੀਆਂ ਉਹ ਤਿਆਰ ਕਰਾਂਗੇ ਘਰ ਦੀਆਂ ਸਬਜ਼ੀਆਂ।
ਹਾਲੇ ਤੋਰੀਆਂ ਜਿਹੜੀਆਂ ਇਹ ਚੱਲ ਰਹੀਆਂ ਵਾ, ਇਹ ਤੁਸੀਂ ਦੇਖ ਸਕਦੇ ਲੱਗੀਆਂ, ਬੜਾ ਵਧੀਆ ਫਲ ਦੇ ਰਹੀਆਂ ਵਾ। ਇਹ ਤਾਂ ਹਾਲੇ ਚਲੋ ਹਾਲੇ ਮਹੀਨਾ ਕੁ ਖਾਵਾਂਗੇ, ਫਿਰ ਮੁੜ ਕੇ ਸਾਗ ਵਾਲੀਆਂ ਸਬਜ਼ੀਆਂ ਲਾਵਾਂਗੇ। ਤੇ ਇੱਧਰ ਜਿਹੜੀਆਂ ਆਪਣੀਆਂ ਭਿੰਡੀਆਂ ਵਾ, ਇਹ ਵੀ ਜ਼ਿਆਦਾ ਮੀਂਹ ਦਾ ਕਰਕੇ ਨਾ ਖਰਾਬ ਹੋ ਗਈਆਂ ਸੀ। ਇਹਨਾਂ ਨੂੰ ਆਪਾਂ ਜਿਹੜਾ ਵਾ ਅੱਧ ਵਿੱਚੋਂ ਜਿਹੜਾ ਵਾ ਉਹ ਵੱਢ ਦਿੱਤਾ ਆ। ਅਸੀਂ ਪਿਛਲੇ ਸਾਲ ਵੀ ਇਦਾਂ ਹੀ ਕੀਤਾ ਸੀ, ਅੱਧ ਵਿੱਚੋਂ ਵੱਢ ਦਿੱਤਾ ਸੀ ਤੇ ਮੁੜ ਕੇ ਦੁਬਾਰਾ ਪੁੰਗਰ ਕੇ ਤੇ ਕਾਫੀ ਜਿਹੜਾ ਉਹ ਫਲ ਲੱਗਾ ਸੀ ਉਹਨਾਂ ਨੂੰ। ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਵੀ ਵਿੱਚ ਵਿੱਚ ਜਿਹੜਾ ਉਹ ਫੋਟ ਨਿਕਲ ਰਹੀ ਆ ਤੇ ਹੋਰ ਦਸ ਕੁ ਦਿਨ ਤੱਕ ਐ ਆਪਣੀ ਫੋਟ ਵਧੀਆ ਹੋ ਜਾਣੀ ਆ ਤੇ ਫਲ ਸ਼ੁਰੂ ਹੋ ਜਾਣਾ ਵਾ। ਤੇ ਫਿਰ ਆਪਾਂ ਇਹ ਵੀ ਸਬਜ਼ੀ ਹਾਲੇ ਦਸ ਵੀਹ ਦਿਨ ਜਿਹੜੀ ਆਪਾਂ ਖਾਵਾਂਗੇ ਤੇ ਫਿਰ ਚਲੋ ਉਦੋਂ ਇਹ ਹੋ ਜਾਣੀ ਆ, ਇਹ ਆਪਾਂ ਖਾਵਾਂਗੇ, ਫਿਰ ਆਪਾਂ ਸਿਆਲ ਦੀਆਂ ਸਬਜ਼ੀਆਂ ਖਾਵਾਂਗੇ। ਫਿਰ ਰੈਗੂਲਰ ਆਪਣਾ ਜਿਹੜੀ ਆ ਉਹ ਸਬਜ਼ੀ ਚੱਲਦੀ ਰਹੂਗੀ ਤੇ ਆਪਾਂ ਨੂੰ ਕਮੀ ਮਹਿਸੂਸ ਨਹੀਂ ਹੋਊਗੀ ਹਰੀ ਸਬਜ਼ੀ ਦੀ। ਚਲੋ ਕਰਦੇ ਹਾਂ ਹੁਣ ਤਿਆਰ ਆਪਣੀ ਜਗ੍ਹਾ ਸਾਰੀ ਜਿਹੜੀ ਆ ਗੋਡ ਕੇ। ਆਹ ਵੇਖੋ ਹੁਣ ਆਪਣੀ ਮਿੱਟੀ ਗੋਡੀ ਨਾਲ ਜਿਹੜੀ ਆ, ਵੇਖੋ ਦੋਹਰੇ ਗੋਡੀ ਨਾਲ ਮਿੱਟੀ ਆਪਣੀ ਐ ਬਰੀਕ ਹੋ ਰਹੀ ਆ ਤੇ ਨਾਲੇ ਵਧੀਆ ਦਿਖ ਰਹੀ ਆ। ਪਹਿਲਾਂ ਜਿਹੜੀ ਆਪਾਂ ਗੋਡੀ ਕੀਤੀ ਸੀ ਉਹ ਥੋੜੀ ਮਿੱਟੀ ਗਿੱਲੀ ਸੀ, ਹੁਣ ਇਹਨੂੰ ਧੁੱਪ ਲੱਗ ਗਈ ਆ ਤੇ ਹੁਣ ਐ ਆਪਣੀ ਮਿੱਟੀ ਜਿਹੜੀ ਆ ਉਹ ਵਧੀਆ ਬਰੀਕ ਹੋ ਰਹੀ ਆ। ਤੇ ਆਹ ਗੋਡੀ ਆਪਾਂ ਸਾਰੀ ਕਰਾਂਗੇ, ਜੇ ਧੁੱਪ ਲੱਗ ਗਈ ਨਾ ਦੋ ਤਿੰਨ ਘੰਟੇ ਹੋਰ, ਇਹ ਮਿੱਟੀ ਹੋਰ ਵੀ ਆਪਣੀ ਬਰੀਕ ਹੋ ਜਾਣੀ ਆ ਤੇ ਮੁੜ ਕੇ ਆਪਾਂ ਵਿੱਚ ਖੇਲਾਂ ਬਣਾ ਕੇ ਫਿਰ ਆਪਾਂ ਸਬਜ਼ੀ ਲਾ ਦੇਣੀ ਆ। ਹਾਂਜੀ, ਮਿੱਟੀ ਆਪਣੀ ਜਿਹੜੀ ਆ ਚੰਗੀ ਤਰ੍ਹਾਂ ਤਿਆਰ ਹੋ ਗਈ ਆ, ਧੁੱਪ ਲੱਗ ਗਈ ਆ ਤੇ ਐਂ ਵਧੀਆ ਬਣ ਗਈ ਆ। ਹੁਣ ਆਪਾਂ ਇਹਦੀਆਂ ਖੇਲਾਂ ਬਣਾ ਕੇ ਤੇ ਫਿਰ ਆਪਾਂ ਸਬਜ਼ੀਆਂ ਲਾਵਾਂਗੇ ਉੱਪਰ। ਲਓ ਜੀ, ਵੱਟਾਂ ਆਪਣੀਆਂ ਜਿਹੜੀਆਂ ਤਿਆਰ ਆ। ਇਹਨਾਂ ਦੋਵਾਂ ਵੱਟਾਂ ਤੇ ਆਪਾਂ ਲਾਵਾਂਗੇ ਜੀ ਮੂਲੀ। ਇਹਨਾਂ ਵੱਟਾਂ ਤੇ ਆਪਾਂ ਮੂਲੀ ਲਾਵਾਂਗੇ। ਮੂਲੀ ਤੇ ਵੀਹ ਪੱਚੀ ਦਿਨ ਚ ਜਿਹੜੀ ਆ ਉਹ ਤਿਆਰ ਹੋ ਜਾਂਦੀ ਆ।
ਤੇ ਇੱਕ ਵੱਟ ਤੇ ਆਪਾਂ ਲਾਵਾਂਗੇ ਪਾਲਕ, ਇਹ ਵੀ ਤੁਹਾਨੂੰ ਪਤਾ ਹੁਣ ਬਹੁਤ ਵਧੀਆ ਤਿਆਰ ਹੋ ਜਾਣੀ ਆ। ਵੈਸੇ ਇਹ ਤੇ ਹਰੇਕ ਮੌਸਮ 'ਚ ਤਿਆਰ ਹੋ ਜਾਂਦੀ ਆ। ਤੇ ਇੱਕ ਹੋਰ ਆਪਾਂ ਤੋਰੀਆ ਬੀਜਾਂਗੇ, ਉਹਦਾ ਵਿਹਲੀ ਜਗ੍ਹਾ ਉਹ 'ਚ ਆਪਾਂ ਤੋਰੀ ਹਟਾ ਦੇਵਾਂਗੇ। ਤੇ ਕੁਛ ਆਪਾਂ ਜਿਹੜੀ ਆ ਇੱਧਰ ਵੀ ਜਿਹੜੀ ਜਗ੍ਹਾ ਆ ਉਹ ਤਿਆਰ ਕੀਤੀ ਆ, ਗੋਡੀ ਹੋਈ ਆ, ਇੱਥੇ ਵੀ ਆਪਾਂ ਤੋਰੀਆ ਹੀ ਬੀਜਾਂਗੇ। ਤੇ ਆਉਣ ਵਾਲੇ ਦਿਨਾਂ ਵਿੱਚ ਆਪਾਂ ਫਿਰ ਚੜ੍ਹਦੇ ਸਿਆਲ 'ਚ ਜਿਹੜਾ ਵਾ ਉਹ ਤਾਜ਼ਾ ਤਾਜ਼ਾ ਸਾਗ ਖਾਵਾਂਗੇ, ਨਾਲ ਤੋਰੀਆ ਤੇ ਨਾਲ ਪਾਲਕ ਪਾ ਕੇ। ਹੁਣ ਹੌਲੀ ਹੌਲੀ ਜਿਹੜਾ ਆ ਮੌਸਮ ਬਦਲਣਾ ਸ਼ੁਰੂ ਹੋਣਾ ਕੁਛ ਦਿਨਾਂ ਤੋਂ, ਅਤੇ ਆਪਾਂ ਜਿੱਦਾਂ ਫੁੱਲ ਗੋਭੀ ਹੋਈ ਸਿਆਲ ਦੀ ਸਬਜ਼ੀ, ਬੰਦ ਗੋਭੀ ਹੋਈ ਜਾਂ ਹਰੀ ਮਿਰਚ ਹੋਈ, ਜਾਂ ਆਪਾਂ ਬਤਾਊਂ ਵੀ ਜਿਹੜੇ ਆ, ਇਹਨਾਂ ਦੇ ਵੀ ਹੁਣ ਆਪਾਂ ਪਨੀਰੀ ਲਾ ਸਕਦੇ ਹਾਂ, ਜਿਹੜੀ ਕਿ ਪੰਦਰਾਂ ਵੀਹ ਦਿਨ 'ਚ ਤਿਆਰ ਹੋ ਜਾਣੀ ਆ। ਅਤੇ ਮੁੜ ਕੇ ਫਿਰ ਆਪਾਂ ਉਹਨੂੰ ਆਪਣੀ ਇੱਦਾਂ ਜਗ੍ਹਾ ਬਣਾ ਕੇ ਸਾਫ਼ ਸੁਥਰੀ ਕਰਕੇ ਅਤੇ ਫਿਰ ਆਪਾਂ ਉਹ ਵੀ ਸਬਜ਼ੀ ਆਪਣੀ ਅਗੇਤੀ ਲਗਾ ਸਕਦੇ ਹਾਂ, ਜਿਹੜੀ ਕਿ ਆਪਣੀ ਦੋ ਮਹੀਨੇ ਵਿੱਚ ਵਿੱਚ ਜਿਹੜੀ ਸਬਜ਼ੀ ਉਹ ਤਿਆਰ ਹੋ ਜਾਂਦੀ ਆ। ਦੀਵਾਲੀ ਤੱਕ ਆਪਣੀ ਸਬਜ਼ੀ ਤਿਆਰ ਹੋ ਜਾਵੇਗੀ। ਬਾਕੀ ਥੋੜ੍ਹੇ ਦਿਨਾਂ ਤੱਕ ਆਪਾਂ ਫਿਰ ਸਿਆਲ ਵਾਲੀਆਂ ਸਬਜ਼ੀਆਂ ਜਿਹੜੀਆਂ ਉਹ ਲਾਵਾਂਗੇ। ਉਧਰ ਜੇਤਾ ਵਾ, ਇੱਧਰ ਦੇਵਾਂਗੇ। ਤੋਰੀਏ ਛੱਟੇ ਜੋ ਆਪਾਂ ਦੇਣਾ, ਥੋੜ੍ਹੀ ਵਿੱਚ ਮਿੱਟੀ ਮਿਕਸ ਕਰ ਲੈਣੀ ਆ, ਕਿਉਂਕਿ ਦਾਣਾ ਬਹੁਤ ਬਰੀਕ ਹੁੰਦਾ ਤੇ ਫਿਰ ਇੱਕ ਜਗ੍ਹਾ ਡਿੱਗ ਜਾਂਦਾ ਆ। ਇਹਦਾ ਮਿੱਟੀ ਮਿਕਸ ਕਰਨ ਨਾਲ ਜਿਹੜਾ ਦਾਣਾ ਆਪਾਂ ਛੱਟਾ ਪੂਰਾ ਵਧੀਆ ਆਊਗਾ। ਲਓ ਜੀ, ਹੁਣ ਆਪਾਂ ਛੱਟਾ ਦੇਣਾ ਕਰ ਦਿੱਤਾ ਵਾ ਚਾਲੂ। ਹੌਲੀ ਹੌਲੀ ਆਪਾਂ ਛੱਟਾ ਜਿਹੜਾ ਵਾ ਦੇ ਦਾਂਗੇ ਸਾਰੇ, ਅਤੇ ਬਾਕੀ ਮੁੜ ਕੇ ਬਾਅਦ ਵਿੱਚ ਫਿਰ ਆਪਾਂ ਤੁਹਾਨੂੰ ਦੱਸਾਂਗੇ ਸਿਆਲ ਵਾਲੀਆਂ ਸਬਜ਼ੀਆਂ ਦੀ ਵੀਡੀਓ ਬਣਾ ਕੇ, ਉਹ ਆਪਾਂ ਕਦੋਂ ਅਤੇ ਕਿਵੇਂ ਜਿਹੜੀ ਉਹ ਲਗਾ ਸਕਦੇ ਹਾਂ। ਅਤੇ ਆਹ ਵਾਲੀਆਂ ਸਬਜ਼ੀਆਂ ਜਿਹੜੀਆਂ ਅਸੀਂ ਲਗਾਈਆਂ ਵਾ, ਇਹ ਤੁਸੀਂ ਵੀ ਜਿਹੜੀ ਆਪਣੇ ਤੁਹਾਡੇ ਜੇ ਘਰ ਜਗ੍ਹਾ ਵਿਹਲੀ ਹੈਗੀ ਆ ਤਾਂ ਤੁਸੀਂ ਵੀ ਲਗਾ ਸਕਦੇ ਹੋ। ਇਹ ਜਲਦੀ ਜਿਹੜੀਆਂ ਉਹ ਤਿਆਰ ਹੋ ਜਾਂਦੀਆਂ ਆ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।